ਉਹ ਗੰਡਿਆਂ ਦੇ ਲੂਣ ਨੀ ਪਾਇਆ?
ਲੂਣ ਕਾਹਤੋਂ ਪਾਉਣਾ ਆ? ਕਰਨਾ ਤੇ ਤੂੰ ਹਰਾਮ ਹੀ ਆ।
ਉਹ ਤੂੰ ਮੈਨੂੰ ਏਦਾਂ ਨਾ ਸਮਝਿਆ।
ਨਹੀਂ ਭਰਾ, ਮਜ਼ਾਕ ਕਰਦਾ। ਮੈਨੂੰ ਸਭ ਯਾਦ ਆ, ਜਦੋਂ ਮਾਲੋਵਾਲ ਵਾਲੀ ਨਹਿਰ ਤੇ ਨਹਾਉਣ ਗਏ ਹਾਂ, ਬਿੱਕਰ ਤੇ ਨੋਨੇ ਕੰਜਰ ਨੇ ਮੇਰਾ ਕੱਛਾ ਲਗਾਤਾ। ਉਦੋਂ ਤੂੰ ਆਪਣੇ ਚਾਦਰੇ ਨਾਲ ਇੱਜ਼ਤ ਬਚਾਈ, ਮੇਰੀ ਇੱਜ਼ਤ ਢੱਕੀ ਤੂੰ।
ਉਹ ਭੁੱਲ ਗਿਆ ਤੂੰ ਜਦ ਬੱਤੀ
ਆ ਬੱਤੀ ਚਲ ਗਈ। ਅੱਠ ਘੰਟੇ ਵਾਲੀ ਬੱਤੀ ਦਾ ਆਹੋ ਹੀ ਤੇ ਨੁਕਸਾਨ ਇਹਦਾ ਮਾਰਦੀ ਲਜਗਾ। ਇੱਧਰ ਦਾਰੂ ਨਾਲ ਮੱਛਰ ਚੱਲੀ ਜਾਣਾ, ਲੋਕਾਂ ਕਹਿਣਾ ਨਾਨ ਵੈਜ ਨਾਲ ਸ਼ਰਾਬ ਪੀਏ ਆ।
ਉਹ ਭੁੱਲ ਗਿਆ ਤੂੰ, ਉਹ ਭੁੱਲ ਗਿਆ ਜਦੋਂ ਰੱਜ ਕੇ ਗਲੀ 'ਚ ਡਿੱਗਾ ਤੇ ਦਰ ਦੇ ਕੁੱਤੇ ਮੂਤਣ ਦੇ, ਮੈਂ ਉਹਨਾਂ ਨੂੰ ਦਾਬਾ ਮਾਰ ਕੇ ਆਖਿਆ, ਮੇਰੇ ਹੁੰਦਿਆਂ ਤੁਸੀਂ ਮੂਤੋ, ਮੈਂ ਮਰ ਗਿਆ।
ਕਿਹੜੀ? ਹੈਂ?
ਮੈਂ ਭਜਾਏ, ਮੈਂ ਭਜਾਏ।
ਜਦੋਂ ਵੀ ਯਾਰੀ ਦੀ ਮਿਸਾਲ ਦਿੱਤੀ ਜਾਊਗੀ, ਦੋ ਬੰਦਿਆਂ ਦਾ ਨਾਂ ਚੋਟੀ ਤੇ ਆਊਗਾ। ਓਏ ਆ ਜੈ ਵੀਰੂ, ਆ ਸੌਦਾਗਰ ਫਿਲਮ ਵਾਲਾ ਦਲੀਪ ਕੁਮਾਰ ਤੇ ਰਾਜ ਕੁਮਾਰ ਸਾਡੇ ਅੱਗੇ ਕੀ?
ਕੀ ਆ?
ਉਹ ਕੀ ਆ? ਯਾਰੀ ਦਾ ਜਦੋਂ ਵੀ ਨਾਂ ਦੱਸਿਆ ਜਾਊਗਾ ਤੇ ਧੁਰ ਅੰਬਰਾਂ ਦੇ ਦੋ ਹੀ ਨਾਂ ਚਮਕਣਗੇ, ਗੇਜਾ ਤੇ ਪੰਮਾ, ਗੇਜਾ ਤੇ ਪੰਮਾ।
ਤੇ ਪੰਮ। ਉਹ ਤੈਨੂੰ ਚੜ ਗਈ ਆ, ਤੈਨੂੰ ਹੋ ਗਈ ਜ਼ਿਆਦੇ ਆ। ਤੂੰ ਪੈਗ ਲਾ ਤੇ ਡੰਡੀ ਪੈ।
ਡੰਡੀ ਤੇ ਪੈ ਜਾਣਾ, ਪਰ ਤੂੰ ਦੱਸਦੀ ਬਦਲਾ ਕੇ ਕੋ ਲੈਣਾ, ਬਦਲਾ ਲੈ ਕੇ ਰਹਿਣਾ, ਬਦਲਾ ਲੈਣਾ ਯਾਰਾਂ ਨੇ। ਗਾਣਾ ਯਾਰ ਚੜਦਾ ਹੀ ਨਹੀਂ ਆ।
ਬੱਲੇ ਓ ਤੇਰੇ ਬੰਦਾ, ਤੂੰ ਪੂਰਾ ਮਿਹਨਤੀ ਆ। ਮਾਰ ਲਾ ਚਾਰਾ, ਕੱਢ ਦੇ ਗਾਰਾ, ਕੱਢ ਦੇ ਗਾਰਾ।
ਗਾਰਾ ਸਵਾਹ ਕੱਢਣਾ ਚੜਦਾ ਤੇ ਹੈਗਾ।
ਓਏ ਗੇਜਿਆ, ਗੇਜਿਆ ਓਏ।
ਪਾਜੀ, ਇੰਨੇ ਨਹੀਂ ਉੱਠਣਾ ਜੇ।
ਕਿਉਂ?
ਤਿੰਨ ਵਾਰੀ ਸਵੇਰ ਦੀ ਚਾਹ ਬਣਾ ਕੇ ਵਾਜਾਂ ਦੇਤੀਆਂ। ਖਰੇ ਚੋਰਾ ਕੀ ਗੋਲੀਆਂ ਗੋਲੀਆਂ ਖਾ ਕੇ ਸੁੱਤਾ ਹੈ। ਨੌਂ ਵਜੇ ਤੋਂ ਪਹਿਲਾਂ ਇਹਨੇ ਨਹੀਂ ਉੱਠਣਾ, ਨਾ ਇਹ ਉੱਠਦਾ ਹੀ ਆ।
ਉੱਠੂਗਾ, ਉੱਠੂਗਾ, ਕਿਉਂ ਆ? ਓਏ ਗੇਜਿਆ।
ਓਏ ਪਛਾਲ ਆ ਗਿਆ, ਓਏ ਪਛਾਲ ਆ ਗਿਆ।
ਓਏ ਭੁਚਾਲ ਨਹੀਂ ਆਇਆ, ਆ ਤੂੰ ਆਇਆ, ਆ ਤੂੰ।
ਓਏ ਆ ਤੂੰ, ਕੀ ਗੱਲ ਆ?
ਓਏ ਗੱਲ ਕੀ ਹੋਣੀ ਆ, ਉਹ ਪੰਮਾ ਤੇਰਾ ਯਾਰ ਵਹਿਣੀ ਜੋ ਕੱਢੀ ਜਾਂਦਾ ਈ ਗਾਰ।
ਉਹ ਗਾਰ ਤੇ ਉਹ ਕੱਢੀਆਂ, ਤੈਨੂੰ ਕੀ ਤਕਲੀਫ?
ਉਹ ਤਕਲੀਫ ਮੈਨੂੰ ਨਹੀਂ ਹੋਣੀ ਤੇ ਕਿਹਨੂੰ ਹੋਣੀ ਆ? ਓਏ ਉਹਨੇ ਵਾਣੀ ਜੋ ਗਾਰ ਕੱਢ ਕੱਢ ਕੇ ਸਾਰੀ ਤੇਰੀ ਕੰਧ ਲਪੇਟਤੀ ਆ, ਜਿਹੜੀ ਦਸ ਸਾਲ ਪਹਿਲਾਂ ਨਵੀਂ ਕਰਾਈ ਸੀ। ਉਹ ਤੇ ਐ ਖਿਲਾਰਦੇ ਜਿਵੇਂ ਉਹ ਕੁੱਤਾ ਰੇਤਾ 'ਚ ਨਹੀਂ ਖਿਲਾਰਦਾ।
ਉਹ ਚੱਲ ਕੋਈ ਗੱਲ ਨਹੀਂ।
ਹਾਏ, ਗੱਲ ਕਿਉਂ ਨਹੀਂ ਕੋਈ? ਅੱਜ ਤਾਂ ਵੈਸੇ ਆਪਣੀ ਗੁੱਡੂ ਦਾ ਪ੍ਰਾਹੁਣਾ ਆਉਣਾ, ਸਾਰੀ ਕੰਧ ਲਬੇੜੀ ਜਾਂਦੇ, ਜਾ ਕੇ ਤੇ ਕਰੋ ਗੱਲ।
ਉਹ ਚੱਲ ਫਿਰ ਫੜਾ ਮੇਰਾ ਖੁੰਡਾ, ਜਾਨਾ ਮੈਂ।
ਹਾਏ ਹਾਏ ਪਾਪਾ, ਖੁੰਡਾ ਕੀ ਕਰਨਾ ਈ? ਬਾਹਰ ਜਾ ਕੇ ਕਿਸੇ ਦਾ ਨਾਲ ਲੜੀ ਨਾ, ਉਹਨਾਂ ਨੇ ਤੇਰੀ ਗੋਗੜ ਜੀ ਐ ਖਿਲਾਰ ਦੇਣੀ ਜਿਵੇਂ ਟਾਇਰ ਥੱਲੇ ਦਵਾਣਾ ਆਇਆ ਹੁੰਦਾ ਆ।
ਐਵੇਂ ਖਿਲਾਰ ਦੇਣੀ, ਮੈਂ ਤਾਂ ਭੱਜਿਆ ਨਾ ਜਾਊ।
ਹੂੰ, ਭੱਜਿਆ ਤੇਰੇ ਤੋਂ ਸਵਾਹ ਜਾਣਾ ਵਾ, ਤੂੰ ਬੜਾ ਮਿਲਖਾ ਸਿੰਘ ਏ, ਭੱਜਣ ਲੱਗਿਆ ਸਾਹ ਤੈਨੂੰ ਐ ਚੜਦਾ ਜਿਵੇਂ ਝੋਟਾ ਘਰਕਦਾ ਹੁੰਦਾ ਵਾ।
ਓਏ ਆ ਤੂੰ ਇਹਨਾਂ ਲੜੀ ਜਾਣਾ, ਫੜ ਖੁੰਡਾ, ਚੱਲੀਏ ਆਪਾਂ।
ਓਏ ਦਾਤਰ ਨਹੀਂ ਹੈਗਾ ਦਾਤਰ?
ਹੂੰ, ਦਾਤਰ ਬੜਾ ਤਲਵੰਡੀੋਂ ਆਂਦਾ, ਉਹ ਤੇ ਦਾਤਰ ਨਹੀਂ ਵੜਦਾ।
ਕਰਾਤੀ ਬੇਇੱਜ਼ਤੀ, ਜਾ ਖੁੰਡਾ ਫੜ ਕੇ ਲਿਆ। ਉਹ ਬੇਸ਼ਰਮਾ, ਤੇਰੇ ਤੋਂ ਸਬਰ ਕਰਕੇ ਕਿਤੇ ਨਹੀਂ ਆ ਗਿਆ ਯਾਰਾ। ਸਾਡਾ ਆਉਣਾ ਸੀ ਪ੍ਰਾਹੁਣਾ ਪਟਵਾਰੀ ਤੇ ਤੂੰ ਗਲੀ 'ਚ ਪਾਤੇ ਖਲਾਰਾ।
ਓਏ ਉਹੀ ਪ੍ਰਾਹੁਣਾ ਪਟਵਾਰੀ ਜਿਹਦੀ ਪਿੱਛੇ ਦੇ ਮੋਬਾਈਲਾਂ 'ਚ ਵੀਡੀਓ ਹੀ ਆਈ, ਜਿਹੜਾ ਵੱਢੀ ਲੈਂਦਾ ਫੜਿਆ ਗਿਆ ਤੇ ਥਾਂ ਥਾਂ ਥੂ ਥੂ ਕਰਾਈ।
ਉਹ ਪ੍ਰਾਹੁਣੇ ਨੂੰ ਏਦਾਂ ਨਹੀਂ ਕਹੀ ਜਾਂਦਾ, ਉਹ ਤੂੰ ਛੱਡ। ਓਏ ਅੱਗੇ ਨਾਰਾਜ਼ ਸੀ, ਛਿੰਦੂ ਦੇ ਵਿਆਹ ਇਹਨੂੰ ਸ਼ੱਕਰ ਪਾਰੇ ਨਹੀਂ ਮਿਲੇ ਤੇ ਦੋ ਸਾਲਾਂ ਬਾਅਦ ਮਨਾਇਆ ਸੀ, ਤੇ ਉਹਨੇ ਨਵੀਂ ਗੱਡੀ ਤੇ ਆਉਣਾ, ਤੇ ਜੇ ਗੱਡੀ ਦੇ ਟਾਇਰ ਲਿਬੜ ਗਏ ਨਾ ਤੇ ਉਹਨੇ ਫਿਰ ਮੂੰਹ ਬਣਾਉਣਾ ਸੀ।
ਉਹ ਤੁਹਾਡੇ ਪ੍ਰਾਹੁਣੇ ਦੇ ਮੂੰਹ ਦਾ ਅਸੀਂ ਠੇਕਾ ਲਿਆ ਵਾ? ਅਸੀਂ ਆਪਣੇ ਘਰ ਦਾ ਮੂੰਹ ਬੰਨਾ ਨਾ ਸਵਾਰੀਏ। ਆ ਗਾਰੇ ਦੇ ਨਾਲ ਨਾਲੀ ਦੇ ਵਿੱਚ ਸੱਪ ਸੂਣ ਦਾ ਥਾਂ ਬਣੀ ਐ।
ਉਹ ਸੱਪ ਤੇ ਕੀ ਸੁਣਿਆ, ਸੱਪ ਤੂੰ ਬਣ ਕੇ ਬਹਿ ਗਿਆ। ਮੇਰੇ ਤੋਂ ਸ਼ਰਾਬ ਪੀ ਗਏ ਤੇ ਮੇਰੇ ਤੇ ਜ਼ਹਿਰ ਉਗਲਦਾ। ਰਾਤ ਤੇ ਬੜੀਆਂ ਹੀ ਕੰਡਾਂ ਦੀਆਂ ਗੱਲਾਂ ਕਰਦਾ।
ਉਹ ਤੇਰੇ ਲਈ ਹੈ ਕਟਾਉਣੀ ਆ, ਲੋਕਾਂ ਦੇ ਗੇਟ ਅੱਗੇ ਨਾਰੀਅਲ ਤੇ ਮੌਲੀ ਬੰਨ ਕੇ ਸੁੱਟਣ ਵਾਲਿਆ, ਜੇ ਉਹ ਟੂਣੇ ਵਾਲੇ ਨਾਰੀਅਲ ਤੂੰ ਆਪ ਭੰਨ ਕੇ ਪੀਵੇਂ ਨਾ, ਤੇਰੇ ਸੈੱਲ ਨਾ ਪੂਰੇ ਹੋ ਜਾਣ।
ਓਏ ਵੇਣਾ ਕੀ ਆ, ਮਾਰ ਕੇ ਖੁੰਡਾ ਮਿੱਧ ਦੇ ਦੀ ਸਿਰੀ ਕਰਦੇ ਸੈੱਲ ਪੂਰੇ।
ਉਹ ਰੁਕ ਜਾ, ਰੁਕ ਜਾ ਗੇਜਿਆ, ਗੱਲ ਕੀ ਹੋਈ ਆ? ਤੁਹਾਡੀ ਲੜਾਈ ਕਿਹੜੀ ਗੱਲ ਦੀ ਆ?
ਉਹ ਗੱਲ ਕੀ ਆ ਭਾਊ, ਮੈਂ ਆਪਣੀ ਨਾਲੀ ਸਾਫ਼ ਕਰਨ ਡਿਆ, ਪਾਣੀ ਨਹੀਂ ਲੰਘਦਾ ਸਾਡਾ, ਤੇ ਇਹ ਆ ਕੇ ਮੇਰੇ ਤੇ ਪਟਵਾਰੀ ਪ੍ਰਾਹੁਣੇ ਦਾ ਰੋਹ ਮਾਰਦਾ ਆ।
ਪੰਮਿਆ, ਹੁਣ ਇੱਥੇ ਪੈਣਗੇ ਖਲਾਰੇ। ਜਦੋਂ ਮੇਰੀ ਮਾਸੀ ਦਾ ਮੁੰਡਾ ਆਇਆ ਨਾ, ਹਵਾਵਾਂ ਦੇ ਰੁੱਖ ਬਦਲ ਜਾਣਗੇ, ਉਹ ਦਰਿਆਵਾਂ ਨੂੰ ਬੰਨ ਲੱਗ ਜਾਣਗੇ, ਸਮੁੰਦਰ ਛੱਲਾਂ ਮਾਰਨੀਆਂ ਭੁੱਲ ਜਾਣਗੇ।
ਗੇਜਿਆ, ਜੇ ਤੇਰੀ ਮਾਸੀ ਦਾ ਮੁੰਡਾ ਸੂਰਮਾ ਆ ਤੇ ਸਾਡੇ ਰਿਸ਼ਤੇਦਾਰੀ 'ਚ ਕਿਹੜਾ ਬੱਕਰੀਆਂ ਜਾਂਦੀਆਂ? ਤੂੰ ਮੇਰੀ ਭੂਆ ਦੇ ਮੁੰਡੇ ਨੂੰ ਨਹੀਂ ਜਾਣਦਾ। ਉਹਨੂੰ ਦੇਖ ਕੇ ਤਾਂ ਬਿਜਲੀ ਲਿਸ਼ਕਣਾ ਭੁੱਲ ਜਾਂਦੀ ਆ, ਬੱਦਲ ਗਰਜਣਾ ਭੁੱਲ ਜਾਂਦੇ ਆ, ਤੇ ਉਹਦੀ ਪਛਾਣ ਜਿਵੇਂ ਸੌ ਭੇਡਾਂ ਦੇ ਵਿੱਚ ਊਂਠ ਖਲੋਤਾ ਹੁੰਦਾ ਆ, ਜੇ ਉਹ ਤਾਂ ਨੂੰ ਹੱਥ ਕਰਦੇ ਤੇ ਬੱਦਲਾਂ ਚ ਉਂਗਲ ਵੱਜ ਕੇ ਮੀਂਹ ਪੈਣ ਲੱਗ ਜਾਂਦਾ। ਓਏ ਹੜ ਲਿਆ ਦਾਂਗੇ ਗੇਜਿਆ, ਹੜ ਲਿਆ ਦਾਂਗੇ।
ਉਹ ਤੇਰੇ ਹੜਾਂ ਨੂੰ ਤਾਂ ਮੈਂ ਬੰਨ ਮਾਰ ਦੂੰਗਾ। ਉਹ ਆ ਗਈ ਮੇਰੀ ਮਾਸੀ ਦਾ ਮੁੰਡਾ।
ਟੈ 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 ਟੈ। ਦਾਦਾ, ਮੈਂ ਕੜੀ ਗਰਮ ਹੋ ਲੈਣ ਦੋ, ਫੇਰ ਮੈਂ ਤੁਹਾਡੇ ਪਟਾਕੇ ਪਾਉਣਾ।
ਗੇਜਿਆ, ਆਓ ਪਿੱਛੇ ਆਪਣੀ ਮੌਤ ਨੂੰ ਆਉਂਦਿਆਂ ਵੇਖ ਲਾ, ਆਹ ਆਉਂਦਾ ਹੀ ਮੇਰੀ ਭੂਆ ਦਾ ਮੁੰਡਾ।
ਕਿੱਥੇ ਤੇਰੀ ਭੂਆ ਦਾ ਮੁੰਡਾ?
ਉਹ ਸਾਲਾ ਤਾਂ ਨੂੰ ਨਹੀਂ, ਥੱਲੇ ਵੇਖ।
ਹਾਂ ਵੀ ਗੇਜਿਆ, ਰੱਬ ਨੇ ਮੈਨੂੰ ਤੇਰੇ ਵੱਲ ਭੇਜਿਆ, ਕਿਹੜਾ ਤੰਗ ਕਰਦਾ, ਕਿਹਦਾ ਕਤਲ ਕਰਨਾ ਇਹ ਦੱਸ ਮੈਨੂੰ। ਲਾਦਾ ਧੌਣ ਕਰਦਾ ਦੋ ਹੱਥੀਆਂ ਦੇ ਵਿੱਚੋਂ।
ਓਏ ਮੇਰਾ ਕੀ ਕਸੂਰ ਆ?
ਤੇਰਾ ਕਸੂਰ ਮੈਨੂੰ ਸਿਰੇ ਦੀ ਚਵਲ ਹੀ ਤੂੰ ਲੱਗਣ ਦੀ ਆ।
ਓਏ ਇਹਨੂੰ ਕਿਹੜੇ ਕੰਜਰ ਨੇ ਦੱਸਿਆ?
ਓਏ ਇਹ ਚਵਲ ਨਹੀਂ, ਆਹ ਚਵਲੀ।
ਆ ਬਈ ਤੂੰ ਦੱਸ ਕਾਹਤੋਂ ਲੜਦਾ ਪਿਆ ਮੇਰੇ ਨਾਲ?
ਵੀਰ ਜੀ, ਮੈਂ ਤੇ ਗੁੱਲੀ ਡੰਡਾ ਖੇਡਣ ਡਿਆ।
ਗੁੱਲੀ ਡੰਡਾ ਛਾਲਿਆ ਬੱਕਰੀ ਵਰਗਾ ਤੇਰਾ ਮੂੰਹ ਆ, ਭੇਡਾਂ ਅੱਗੇ ਵਾਲ ਕਰਾ ਕੇ ਆ ਗਿਆ ਮੇਰੇ ਅੱਗੇ।
ਵੀਰ ਜੀ ਨਹੀਂ, ਵੀਰ ਜੀ ਨਹੀਂ, ਵੀਰ ਜੀ।
ਉਹ ਤੂੰ ਕੀ ਵੀਰ ਜੀ ਵੀਰ ਜੀ ਕਰਨਾ? ਮੇਰੇ ਹੁੰਦੇ ਕਰਨਾ? ਮੇਰਾ ਨਾਂ ਸਪੈਦਾ ਹੈ, ਸਪੈਦਾ, ਬੱਦਲਾਂ ਦੀ ਹਿੱਕ ਪਾੜਨ ਵਾਲਾ।
ਸਪੈਦਾ ਮਾਮਾ, ਤੂੰ ਤੇ ਮੈਨੂੰ ਅੱਕ ਦਾ ਬੂਟਾ ਵੀ ਨਹੀਂ ਲੱਗਦਾ ਹੈ। ਉੱਤੇ ਨਾ ਚੜ ਛਾਲਾ ਡੱਡੂ ਜਿਹਾ। ਗੱਲ ਸੁਣ ਮੇਰੀ, ਰਾਤੀ ਤੇਰੇ ਵਰਗਾ ਦਵਾੜ ਪੀ ਕੇ ਤੇ ਮੈਂ ਉਹ ਨਾਲੀ 'ਚ ਮਾਰਿਆ ਚਲਾ ਕੇ।
ਉਹ ਸਫੈਦਿਆ, ਆ ਚਿੜੀ ਮਾਰ ਜੇ ਨਾ ਪੰਗੇ ਨਾ ਲੈ, ਇਹਦੀ ਧੌਣ ਲਾਉਣੀ ਆਪਾਂ।
ਉਹ ਮੇਰੇ ਤੋਂ ਨਹੀਂ ਇਹਦੀ ਧੌਣ ਲੈਣੀ, ਧੁੰਨੀ ਦੇ ਡੰਡੀ ਵਢਾਉਣੀ ਤੇ ਵਢਾਲਾ।
ਉਹ ਨਾ ਗੇਜਾ, ਜਿੱਦੇ ਤੁਸੀਂ ਬੰਦੇ ਖਤਰਨਾਕ ਸੱਦੇ ਨਾ, ਇੱਥੇ ਖੂਨ ਖਰਾਬਾ ਹੋ ਜਾਣਾ ਜੇ। ਤੁਹਾਡਾ ਤਕਾਲਾ ਨੂੰ ਫੈਸਲਾ ਪੰਚਾਇਤ ਚ ਕਰਾਵਾਂਗੇ।
ਠੀਕ ਹੈ ਚਾਚਾ। ਉਹ ਪੰਮਿਆ, ਹੁਣ ਪੰਚਾਇਤ 'ਚ ਹੀ ਹੋਊਗਾ ਫੈਸਲਾ।
ਜੇ ਪੰਚਾਇਤ 'ਚ ਫੈਸਲਾ ਨਾ ਨਾ ਹੋਇਆ ਗੇਜਿਆ, ਮੜੀਆਂ 'ਚ ਬਾਲਣ ਦੀ ਟਰਾਲੀ ਸਟਾ ਲਈ ਫਿਰ।
ਓਏ ਕਿਉਂ ਅੱਗੇ ਜਿਆ, ਉਹ ਟਰਾਲੀ ਕਣ ਆਪਣਾ ਸਰ ਜੂਗਾ।
ਉਹ ਕਿੰਨਾ ਕੁ ਟਾਈਮ ਲੱਗਣਾ ਵਾ?
ਚਟਨੀ ਤੇ ਪਾ ਲੈਂਦੇ। ਚਟਨੀ ਹੋਰ ਚਾਹੀਦੀ ਹੋਈ ਦਾਦੀ।
ਠੀਕ ਆ, ਪੈਂਦਾ ਹੀ ਬੜਾ ਵਾ।
ਅੱਛਾ, ਆਖਰੀ ਇੱਛਾ ਹੋਣੀ ਆ, ਕੋਈ ਨਹੀਂ, ਖਾਲਾ ਖਾਲਾ।
ਕਿਹੜੀ ਆਖਰੀ ਇੱਛਾ?
ਓਏ ਇਹੋ ਹੀ ਸਮੋਸੇ ਖਾਣ ਵਾਲੀ, ਉੱਤੇ ਕਿਹੜਾ ਧਰਮਰਾਜ ਨੇ ਕੜਾਈਆਂ ਤਾਈਆਂ ਏ। ਓਏ ਹਰੀ ਚਟਨੀ ਨਹੀਂ ਪਾਈ?
ਹਰੀ ਚਟਣੀ ਮੈਂ ਖਾਂਦਾ ਹੀ ਨਹੀਂ।
ਓਏ ਪਵਾਲਾ ਪਵਾਲਾ, ਉੱਤੇ ਕਿਹੜਾ ਤੇਰੇ ਲਈ ਪੂਤਨਾ ਘੋਟਿਆ ਏ।
ਕੀ ਬਕਵਾਸ ਕਰੀ ਜਾਂਦਾ ਉਹ?
ਉਹ ਬਕਵਾਸ ਨਹੀਂ, ਜਿੰਨੇ ਗੇਜੇ ਨੇ ਬੰਦੇ ਇਕੱਠੇ ਕੀਤੇ ਆ ਨਾ, ਤੂੰ ਨਹੀਂ ਬਚਣਾ। ਉੱਠ ਮੇਰਾ ਭਰਾ ਉੱਠ, ਰੱਖ ਇਹਨੂੰ ਸਾਲਿਆ, ਰੱਖ ਲਾ, ਫਿਰ ਖਾ ਲਈ। ਲੱਗ ਜਾ ਮੇਰੇ ਕਾਲਜੇ ਠੰਡ ਪਾ ਦੇ ਮੇਰਾ ਭਰਾ, ਫਿਕਰ ਨਾ ਕਰ, ਹਰ ਸਾਲ ਤੇਰੀ ਬਰਸੀ ਮੈਂ ਮਨਾਇਆ ਕਰੂੰ, ਜਲੇਬਾਂ ਦਾ ਲੰਗਰ ਮੈਂ ਆਪਦੇ ਪੱਲਿਓਂ ਲਾਇਆ ਕਰੂੰਗਾ। ਆ ਤੀਹ ਰੁਪਏ ਦੇ।
ਉਹ ਕੀ ਕਰਨੇ ਆ?
ਓਏ ਆਦੇ ਕੰਜਰ ਤੇ ਦੇਣੇ ਆ, ਰੋਜ਼ ਮੰਗਦਾ ਸਮੋਸਿਆਂ ਦੇ।
ਅੱਜ ਤੇ ਮੰਗੇ ਨਹੀਂ।
ਇਹ ਸਾਲਾ ਗੁੰਗਾ ਜਿਹਾ ਅੱਜ ਕੁੰਦਾ ਨਹੀਂ। ਓਏ ਬੋਲਦਾ ਨਹੀਂ?
ਤੂੰ ਕੀ ਆਪਣੀਆਂ ਟਪਲੀਆਂ ਮਾਰੀ ਜਾਂਦਾ? ਮੈਨੂੰ ਖੁੱਲ ਕੇ ਗੱਲ ਦੱਸ, ਤੇਰੇ ਦਿਲ 'ਚ ਕੀ ਚੱਲਦਾ ਵਾ?
ਓਏ ਖੁੱਲ ਕੇ ਕੀ ਦੱਸਾਂ, ਗੇਜੇ ਦਾ ਮੈਨੂੰ ਸੁਭਾਅ ਦਾ ਪਤਾ, ਉਹਨਾਂ ਤੇਰੇ ਨਿੱਕੇ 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 ਟੋਟੇ ਕਰਨੀ।
ਆ ਤੂੰ ਤੂੰ ਫਿਕਰ ਨਾ ਕਰ, ਗੇਜੇ ਦੀ ਗੱਲ ਕਰਦਾ ਨਾ, ਮੈਂ ਤੇ ਉਹਦਾ ਪੂਰਾ ਟੱਬਰ ਹੀ ਨਾ ਵਿਛਾਤਾ ਤੇ ਮੈਨੂੰ ਪੰਮਾ ਕਿੰਨੇ ਕਹਿਣਾ ਯਾਰ, ਜਨਾਨੀਆਂ ਨੂੰ ਛੱਡ ਦਾਂਗੇ।
ਵੇਖ ਲੈ ਫਿਰ, ਮੈਨੂੰ ਤੇਰੀ ਫਿਕਰ ਹੁੰਦੀ ਓ।
ਲੈ ਪੰਮਿਆ, ਤੂੰ ਤੇ ਪੈਰਾਂ ਦੇ ਮਿੱਟੀ ਨਹੀਂ ਪੈਣ ਦੇਣਾ, ਤੇਰੇ ਮੂੰਹ ਤੇ ਘੱਟਾ ਪਾ ਗਿਆ ਈ। ਮੈਂ ਕਿਹਨੂੰ ਸਮਝਾਉਣ ਡਿਆ, ਜਿਹਦੇ ਪੱਲੇ ਕੱਖ ਨਹੀਂ ਹੈਗਾ, ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦਾ ਰਹਿੰਦਾ।
ਗੱਲ ਸੁਣ ਮੇਰੀ ਆਤੂ ਭਾ।
ਹਾਂ ਹਾਂ।
ਮੈਂ ਤੇਰੇ ਨਾਲ ਕਰਨੀ ਗੱਲ, ਤੂੰ ਫਿਰ ਵੀ ਪਿੰਡ ਦਾ ਸਿਆਣਾ ਬੰਦਾ। ਵੱਡੇ ਨੂੰ ਕਹਿ ਮੇਰਾ ਮਾਲ ਪੱਤਾ ਖਤਮ ਹੋਇਆ, ਮੰਗਾ ਦੇ।
ਉਹ ਲੈ ਦੂੰਗਾ, ਪਹਿਲਾਂ ਪੰਚਾਇਤ ਚ ਉਹਨਾਂ ਦਾ ਮੱਕੂ ਠੱਪ ਲੈਂਦੇ ਮੈਨੂੰ।
ਆ ਕੋਈ ਨੀ ਕੋਈ ਨੀ, ਇੱਕ ਵਾਰੀ ਮੱਕੂ ਠੱਪਾਂਗੇ ਤੇ ਫਿਰ ਹੀ ਗੱਲ ਬਣਨੀ ਆ।
ਮੱਕੂ ਪੁੱਤ ਤੇਰਾ ਮੈਂ ਠਕਾਉਣਾ।
ਆ ਵੇਖ ਲੈ, ਆਵਾਜ਼ ਆ ਗਈ। ਅੱਛਾ।
ਮਰਿਆ ਮੋਟਿਆ, ਮਾਰ ਆ ਮਾਰ ਆ ਰੱਖ।
ਓ ਵੀਰ ਜੀ, ਤੁਸੀਂ ਤਾਂ ਜ਼ੋਰ ਦੀ ਮਾਰਦੇ ਵੀਰ ਜੀ ਮੈਂ।
ਓਏ। ਉਹ ਜੁੱਤੀਆਂ ਵਾਲਾ ਕੰਜਰ ਦਾ ਕੀ ਬਾਨਾ, ਕੁੰਡਾ ਫੜ ਕੁੰਡਾ।
ਵੀਰ ਜੀ, ਕੁੰਡਾ ਫੜੋ।
ਉਹ ਭੱਜ ਗਈ, ਭੱਜ ਗਈ, ਉਹ ਭੱਜ ਗਈ, ਫੜ ਲਾ ਫੜ ਲਾ ਫੜ ਲਾ।
ਉਹ ਤੈਨੂੰ ਤਾਂ ਮੈਂ ਪੰਚਾਇਤ ਹੀ ਵੇਖੂੰਗਾ ਜਮਦੂਤਾ ਜਾ।
ਖੜ ਜਾ ਤੇਰੀ।
ਅਰੇ ਤੇਰੀ
ਉਹ ਵਡੇਰੇ ਨੇ ਬਣਾਈ ਅਠਾਰਾਂ ਦੇ ਪੰਦਰਾਂ, ਜੇ ਅਠਾਰਾਂ ਦੇ ਤੀਹ ਬਣਾ ਜਾਂਦਾ ਨਾ ਤੇ ਆਪਣੇ ਸੌਖੇ ਹੀ ਮੈਚ ਜਿੱਤ ਗਏ।
ਉਹ ਵੀ ਤੇਰੀ ਗੱਲ ਠੀਕ ਆ, ਪਰ ਜਦੋਂ ਪ੍ਰੀਤੀ ਜ਼ਿੰਟਾ ਰੋਈ ਹੈ ਨਾ, ਮੇਰੇ ਦਿਲ ਨੂੰ ਬੜਾ ਦੁੱਖ ਹੋਇਆ, ਮੈਂ ਤਾਂ ਟੀਵੀ ਬੰਦ ਕਰਤਾ ਸੀ।
ਚਲੋ ਛੱਡੋ ਉਹਨਾਂ ਨੂੰ, ਉਹ ਤੇ ਹਾਰਨ ਵਾਲੇ ਹਾਰ ਗਿਆ। ਆਪਾਂ ਜਿਨ੍ਹਾਂ ਦਾ ਫੈਸਲਾ ਕਰਾਉਣਾ ਹੈ ਉਹ ਕਿੱਥੇ ਆ? ਉਹ ਆਏ ਨਹੀਂ ਹਾਲੇ ਤੱਕ।
ਓਏ ਆ ਜਾਂਦੇ ਆ, ਓਏ ਉਹ ਆ ਗਏ ਕੁੱਤੇ ਦੇ ਅੱਡ।
ਜੇ ਨਾ ਭੱਜਦੇ ਤਾਂ ਉਹਨਾਂ ਰਗੜਾਂ ਲਾ ਦੇਣੀਆਂ।
ਉਹ ਤੁਸੀਂ ਤਾਂ ਆ ਗਏ ਜੇ, ਕਿੱਥੇ ਜੇ?
ਸਾਨੂੰ ਨਹੀਂ ਕਿਸੇ ਕੁੱਤੇ ਬਿੱਲੇ ਦਾ ਪਤਾ, ਅਸੀਂ ਤਾਂ ਥੋੜੀ ਜਿਹੀ ਕੁੱਟ ਖਾ ਕੇ ਭੱਜ ਆਏ ਆ।
ਲੈ ਉਹ ਵੀ ਆ ਗਏ ਪਿੱਛੇ।
ਕੀ ਬਕਵਾਸ ਕਰਦਾ ਤੂੰ?
ਹਾਂਜੀ ਵੀਰ ਜੀ, ਸਰਪੰਚ ਸਾਹਿਬ ਨਾਲ ਗੱਲ ਕਰੋ ਤੁਸੀਂ।
ਉਹ ਗੱਲ ਸੁਣੋ, ਗੱਲ ਸੁਣੋ, ਲੜਾਈ ਕਿਹੜੀ ਗੱਲ ਦੀ ਆ? ਜਿਹੜੀ ਚੀਜ਼ ਹੈਗੀ ਅੱਧੀ ਅੱਧੀ ਵੰਡ ਕੇ ਖਾ ਲਓ।
ਉਹ ਸਰਪੰਚਾ, ਉਹ ਖਾਣ ਵਾਲੀ ਚੀਜ਼ ਨਹੀਂ ਗੀ।
ਤੇ ਫਿਰ ਪਾ ਲਓ।
ਓਏ ਉਹ ਪਾਉਣ ਵਾਲੀ ਚੀਜ਼ ਵੀ ਨਹੀਂ ਗੀ।
ਉਹ ਫਿਰ ਉਹ ਕਿਹੜੀ ਚੀਜ਼ ਆ ਜਿਹੜੇ ਪਿੱਛੇ ਲੜੀ ਜਾਂਦੇ ਆ?
ਉਹ ਨਹੀਂ ਨਹੀਂ ਸਰਪੰਚਾ, ਮੈਂ ਦੱਸਦਾ ਏ, ਇਹਦੇ ਵਾਹਣੀ ਦੇ ਗਾਰੇ ਤੋਂ ਲੜੀ ਜਾਂਦੇ ਆ।
ਦੁਰ ਫਿੱਟੇ ਮੂੰਹ ਤੁਹਾਡਾ, ਉਹ ਗਾਰੇ ਤੋਂ ਲੜੀ ਜਾਂਦੇ ਜੋ।
ਉਹ ਨਹੀਂ ਸਰਪੰਚਾ, ਸਾਡਾ ਪ੍ਰਾਹੁਣਾ ਆਉਣਾ ਸੀ ਜਿਹੜਾ ਪਟਵਾਰੀ।
ਉਹ ਜਿਹੜਾ ਪ੍ਰਾਹੁਣਾ ਜਿਹੜਾ ਸ਼ੱਕਰਪਾਰਾਂ ਰੁੱਸ ਕੇ ਚਲੇ ਗਿਆ ਸੀ, ਉਹਨੂੰ ਹੁਣ ਗਾਰਾ ਖਵਾਉਣਾ ਜੀ।
ਉਹ ਮਾਰ ਕੇ ਖੁੰਡਾ ਸਿਰ ਪਾੜ ਦੂੰ ਮੈਂ ਤੇਰਾ।
ਉਹ ਮਾਰ ਹਾਂ, ਮਾਰ ਕੇ ਪਾਵਾ ਤੇਰੇ ਸਿਰ ਦਾ ਖਰਬੂਜਾ ਬਣਾ ਦੂੰ ਮੈਂ।
ਓ ਓ ਗਰੀਬਾਂ ਦੀ ਕੁੱਤੀ, ਜਿਹਦੇ ਤੂੰ ਪਾਵਾ ਮਾਰਨ ਦੇ, ਉਹਦੀ ਪਹਿਲੇ ਸਿਹਤ ਵੇਖ, ਰੂਸੀ ਟੈਂਕਰ ਹੈਗਾ ਉਹ। ਤੇਰੇ ਉੱਤੇ ਬਹਿ ਗਿਆ ਤੇ ਤੇਰੇ ਵਰਗੇ ਦੀ ਫੂਕ ਨਿਕਲ ਜਾਣੀ ਆ।
ਉਹ ਬਹਿ ਜਾਓ, ਬਹਿ ਜਾਓ ਚੁੱਪ ਕਰਕੇ ਯਾਰ। ਯਾਰ ਤੁਸੀਂ ਦੋਵੇਂ ਹੈਗੇ ਜੇ, ਕੁੱਕੜ ਖੇਡ ਆਈ ਤੇ ਆਪਦੇ ਸਿਰ ਤੇ ਆਪੇ ਪਾਈ।
ਉਹ ਚਾਚਾ, ਉਹ ਤੇ ਗੱਲ ਠੀਕ ਆ, ਇਹਨੇ ਵਾਣੀ ਜੋ ਚੱਕਰ ਕੱਢ ਕੇ ਨਾ ਮੇਰੀ ਕੰਧ ਲਬੇੜੀ ਆ।
ਉਹ ਤੈਨੂੰ ਕਿਹੜੇ ਕੁੱਤੇ ਨੇ ਕਿਹਾ ਮੈਂ ਤੇਰੀ ਕੰਧ ਲਬੇੜੀ ਆ?
ਆਤੂ ਨੇ।
ਆ ਤੂੰ ਆ ਤੂੰ ਉਹ ਤੂੰ ਸਾਡੇ ਪੈਗਵਟ ਜਰਾਨੇ 'ਚ ਫਿੱਕ ਪਾਉਣ ਨੂੰ ਫਿਰਦਾ।
ਸਰਪੰਚਾ, ਪੱਗ ਵੱਟ ਯਾਰ ਤੇ ਸੁਣੇ ਸੀ, ਪੱਗ ਵੱਟ ਕੀ ਹੁੰਦਾ?
ਇਹ ਇਕੱਠੇ ਬਹਿ ਕੇ ਦਾਰੂ ਪੀਂਦੇ ਈ, ਤਾਂ ਕਰਕੇ ਪੈਗ ਵੱਟੀ ਜਾ ਰਹੀ ਏ।
ਓਏ ਆਤੂ, ਤੂੰ ਸਾਰੀ ਉਮਰ ਆਪਣੀ ਆਦਤਾਂ ਤੋਂ ਬਾਜ ਹੀ ਨਹੀਂ ਆਉਣਾ।
ਓਏ ਸਰਪੰਚਾ, ਤੈਨੂੰ ਪਤਾ ਤਾਂ ਹੈਗਾ ਏ, ਆਤੂ ਫਿਰ ਹੱਥ ਹੀ ਕਰਾਉਂਦਾ ਏ। ਓਏ ਮੈਂ ਤੇ ਬੜਾ ਜ਼ੋਰ ਲਾਇਆ ਏ, ਇਹ ਕੰਜਰ ਲੜੇ ਨਹੀਂ।
ਆ ਤੂੰ ਤੂੰ ਬੜੀ ਅੱਤ ਕਰਾਉਂਦਾ ਨਾ, ਅੱਜ ਤੇਰੀ ਅੱਤ ਅਹੀਂ ਕਰਾਵਾਂਗੇ।
No, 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 no.